ਤੁਸੀਂ ਦੇਖ ਰਹੇ ਹੋ dainiksavera TV। ਅੱਜ ਆਪਾਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ, ਜਿੱਥੇ ਕਿ ਚੋਣ ਦੰਗਲ ਪੂਰੀ ਤਰ੍ਹਾਂ ਮਘਿਆ ਹੋਇਆ ਵਾ। ਜੇ ਗੱਲ ਕੀਤੀ ਜਾਵੇ, ਇੱਕ ਬੰਨੇ ਸੁਖਜਿੰਦਰ ਸਿੰਘ ਰੰਧਾਵਾ ਕਾਫੀ ਵੱਡੇ ਚਿਹਰੇ ਮੰਨੇ ਜਾਂਦੇ ਆ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ। ਦੋਵੇਂ ਰੰਧਾਵਿਆਂ ਦੀ ਆਪਸ ਵਿੱਚ ਫਾਈਟ ਆ, ਲੇਕਿਨ ਕਾਫੀ ਮੁਕਾਬਲਾ ਜਿਹੜਾ ਇਹ ਦਿਲਚਸਪ ਹੋਣ ਜਾ ਰਿਹਾ। ਹੁਣ ਗੁਰਦੀਪ ਸਿੰਘ ਰੰਧਾਵਾ ਦੇ ਪਤਨੀ ਸ਼੍ਰੀਮਤੀ Kulbir Kaur ji door to door campaign ਕਰ ਰਹੇ ਆ ਤਾਂ ਕਿ ਹਰ ਵਿਅਕਤੀ ਨੂੰ ਜਿਹੜਾ ਵਾ ਉਹ ਮਿਲ ਕੇ ਦੱਸਿਆ ਜਾਵੇ ਅਤੇ ਆਪਣਾ ਵੋਟ ਬੈਂਕ ਨੂੰ ਜਿਹੜਾ ਵਾ ਮਜ਼ਬੂਤ ਕੀਤਾ ਜਾਵੇ। ਆਪਾਂ ਗੱਲਬਾਤ ਕਰਾਂਗੇ Kulbir Kaur ਨਾਲ। dainiksavera ਤੇ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਅੱਜ ਤੁਸੀਂ ਡੋਰ ਟੂ ਡੋਰ ਜਾ ਰਹੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਹੰਗਾਰਾ ਜਿਹੜਾ ਮਿਲ ਰਿਹਾ?
ਹਾਂਜੀ। ਮੈਨੂੰ ਬਹੁਤ ਭਰਵਾਂ ਹੰਗਾਰਾ ਮਿਲਿਆ ਹੈ। ਡੇਰਾ ਬਾਬਾ ਨਾਨਕ ਦੇ ਵਸਨੀਕ ਜਿੰਨੇ ਵੀ ਮੇਰੇ ਨਾਲ, ਜਿੰਨੇ ਮੋਤਬਰ ਬੰਦੇ ਜਿੰਨੇ ਵੀ ਮੇਰੇ ਨਾਲ ਵੀਰ ਤੁਰੇ ਫਿਰਦੇ ਨੇ, ਬਹੁਤ ਵਧੀਆ ਮੇਰੇ ਨਾਲ ਹੰਗਾਰਾ ਭਰ ਰਹੇ ਨੇ ਤੇ ਮੈਨੂੰ ਸਾਥ ਦੇ ਰਹੇ ਨੇ। ਹਰ ਇੱਕ ਜਿੰਨੇ ਵੀ ਘਰ ਨੇ, ਦੁਕਾਨਾਂ ਨੇ, ਉਹਨਾਂ ਦੇ ਮੈਂ ਹਰ ਇੱਕ ਇਕੱਲੇ ਇਕੱਲੇ ਜੀ ਨੂੰ ਜਾ ਕੇ ਮਿਲਦੀ ਪਈ ਹਾਂ। ਉਹ ਮੈਨੂੰ ਵਧੀਆ ਸਾਥ ਦੇ ਰਹੇ ਨੇ ਮੇਰਾ।
ਇਹ ਕਿਵੇਂ ਕਨਸੈਪਟ ਤੁਸੀਂ ਚੁਣਿਆ? ਕਿਉਂਕਿ ਅੱਜ ਕੱਲ੍ਹ ਤੇ ਰੈਲੀਆਂ ਬੜੀਆਂ ਬੜੀਆਂ ਕਰਦੇ ਆ ਤੇ ਉਹਦੇ ਵਿੱਚ ਹੀ ਕਹਿੰਦੇ ਆ ਕਿ ਆਪਣਾ ਸ਼ਕਤੀ ਪ੍ਰਦਰਸ਼ਨ ਵਿਖਾਉਂਦੇ ਆ, ਲੇਕਿਨ ਤੁਸੀਂ ਬੀਬੀਆਂ ਭੈਣਾਂ ਨੂੰ ਘਰ ਦੇ ਵਿੱਚ ਜਾ ਕੇ ਮਿਲ ਰਹੇ ਹੋ।
ਦੇਖੋ ਜੀ, ਹਰ ਕੋਈ ਤਾਂ ਰੈਲੀ ਦੇ ਵਿੱਚ ਪਹੁੰਚ ਨਹੀਂ ਸਕਦਾ, ਹੈ ਨਾ। ਆਪਾਂ ਜਿਹੜੀਆਂ ਬੀਬੀਆਂ ਭੈਣਾਂ, ਜਿਹੜੀਆਂ ਘਰੇਲੂ ਬੀਬੀਆਂ ਨੇ, ਉਹਨਾਂ ਨੂੰ ਆਪਾਂ ਘਰ ਘਰ ਜਾ ਕੇ ਉਹਨਾਂ ਨੂੰ ਜਾ ਕੇ ਸੰਦੇਸ਼ ਦੇਵਾਂਗੇ ਤੇ ਫੇਰ ਹੀ ਹੈ ਨਾ।
ਜਿਸ ਤਰੀਕੇ ਦੇ ਨਾਲ ਇਲੈਕਸ਼ਨ ਜਿਹੜੀ ਆ ਉਹ ਅੱਗੇ ਹੋ ਗਈ ਆ, ਉਹਦਾ ਤੁਹਾਨੂੰ ਬੈਨੀਫਿਟ ਮਿਲੇਗਾ ਕਿਉਂਕਿ ਲੋਕਾਂ ਦੇ ਵਿੱਚ ਜ਼ਿਆਦਾ ਵਿਚਰਨ ਦਾ ਮੌਕਾ ਮਿਲੇਗਾ?
ਬਿਲਕੁਲ ਮਿਲੇਗਾ ਜੀ, ਕਿਉਂਕਿ ਜਦੋਂ ਇਲੈਕਸ਼ਨ ਆਪਣੀ ਸ਼ੁਰੂ ਹੋਈ ਸੀ, ਜਦੋਂ ਡੇਟ ਇਹਦੀ ਫਿਕਸ ਹੋਈ ਆ, ਉਦੋਂ ਇੱਕ ਤੇ ਪੈਡੀ ਸੀਜ਼ਨ ਚੱਲਦਾ ਪਿਆ ਸੀ, ਤਾਂ ਇੱਕ ਥੋੜ੍ਹਾ ਪਹਿਲਾਂ ਪੰਚਾਇਤੀ ਇਲੈਕਸ਼ਨ ਹੋ ਕੇ ਹਟੀ ਸੀ, ਉਹਦਾ ਵੀ ਥੋੜ੍ਹਾ ਜਿਹਾ ਅਜੇ ਹੈਗਾ ਸੀ। ਇਸ ਕਰਕੇ ਉਹ ਸਾਨੂੰ ਅਜੇ ਉਹਨਾਂ ਕੁ ਰੁਝਾਨ ਨਹੀਂ ਸੀ ਵੱਧ। ਹੁਣ ਆਪਾਂ ਫ੍ਰੀ ਹੋ ਗਏ ਹਾਂ, ਕੁਛ ਤਿਉਹਾਰਾਂ ਦੇ ਦਿਨ ਆ ਗਏ ਸੀ, ਲੋਕੀ ਉਹਨਾਂ ਵਿੱਚ ਬਿਜ਼ੀ ਹੋ ਗਏ, ਤਾਂ ਹੁਣ ਆਪਾਂ ਫ੍ਰੀ ਹਾਂ, ਆਪਾਂ ਪੂਰੇ ਵਿਚਰਦੇ ਪਏ ਹਾਂ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਪਹਿਲਾਂ ਅਕਾਲੀ ਦਲ ਤੇ ਕਾਂਗਰਸ ਦਾ ਜਿਹੜਾ ਨਾ ਬੜਾ ਵੱਡਾ ਇੱਕ ਮੁਕਾਬਲਾ ਹੁੰਦਾ ਸੀ, ਤੀਜੀ ਧਿਰ ਵਜੋਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਹੋਂਦ ਵਿੱਚ ਆਈ। ਬੇਸ਼ੱਕ ਮਾਰਜਨ ਘੱਟ ਰਿਹਾ, ਫਾਈਟ ਆਮ ਆਦਮੀ ਪਾਰਟੀ ਨੇ ਦਿੱਤੀ। ਹੁਣ ਜੇ ਗੱਲ ਕੀਤੀ ਜਾਵੇ, ਸੁੱਚਾ ਸਿੰਘ ਲੰਗਾਹ ਜਿਹੜਾ ਉਹ ਇੱਕ ਸਾਈਡ ਤੇ ਸੀ, ਉਹਨਾਂ ਨੇ ਕਿਹਾ ਕਿ 31 ਮੈਂਬਰੀ ਕਮੇਟੀ ਬਣਾ ਕੇ ਤੇ ਅਸੀਂ ਕਿਸੇ ਵੀ ਕੀਮਤ ਤੇ ਸੁਖਜਿੰਦਰ ਸਿੰਘ ਰੰਧਾਵੇ ਨੂੰ ਹਰਾਉਣ ਵਾਸਤੇ, ਉਹਨਾਂ ਦੀ ਪਤਨੀ ਨੂੰ ਹਰਾਉਣ ਵਾਸਤੇ ਆਪਾਂ ਤਤਪਰ ਰਵਾਂਗੇ। ਕੀ ਉਹਦਾ ਤੁਹਾਨੂੰ ਕੋਈ ਬੈਨੀਫਿਟ ਹੋਣ ਵਾਲਾ ਹੈ?
ਬਿਲਕੁਲ ਜੀ, ਉਹਨਾਂ ਨੇ ਬਾਈਕਾਟ ਕਰਤਾ ਅਕਾਲੀ ਸਰਕਾਰ ਨੇ, ਅਕਾਲੀ ਦਲ ਪਾਰਟੀ ਨੇ, ਤਾਂ ਉਹਨਾਂ ਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਉਹ ਕਾਂਗਰਸ ਨੂੰ ਨਹੀਂ ਕਰ ਸਕਦੇ। ਉਹ ਕਹਿੰਦੇ ਵੀ ਕਾਂਗਰਸ ਨੇ ਬਲੂ ਸਟਾਰ ਐਕਸ਼ਨ ਵੇਲੇ ਵੀ ਦੇਖੋ ਕਿੰਨਾ ਉਹਨਾਂ ਨਾਲ ਹੱਥ ਰਿਹਾ ਆ, ਤੇ ਫਿਰ 84 ਦੇ ਦੰਗੇ ਦਿੱਲੀ ਵਿੱਚ ਹੋਏ। ਇਹ ਸਾਡਾ ਫਰਜ਼ ਹੀ ਨਹੀਂ ਬਣਦਾ ਕਿ ਆਪਾਂ ਉਹਨਾਂ ਨੂੰ ਸਮਰਥਨ ਦੇਈਏ, ਖਾਸ ਕਰ ਜਿਹੜਾ ਸਾਡੀ ਪੰਥ ਦੀ ਵੋਟ ਹੈ। ਤੇ ਜੇ ਬੀਜੇਪੀ ਵੱਲ ਵੇਖੀਏ ਤਾਂ ਬੀਜੇਪੀ ਨੇ ਕਿਸਾਨਾਂ ਨੂੰ ਬਹੁਤ ਤੰਗ ਕਰ ਦਿੱਤਾ, ਤਾਂ ਉਹਨਾਂ ਦਾ ਲੈ ਦੇ ਕੇ ਤੇ ਫਿਰ ਸਾਡੇ ਨਾਲ ਹੀ ਸਾਥ ਬਣਨਾ ਚਾਹੀਦਾ।
ਹੁਣ ਤੁਸੀਂ ਜਾ ਰਹੇ ਹੋ, ਤੁਹਾਡੇ ਅਕਾਲੀ ਦਲ ਦੇ ਪਰਿਵਾਰ ਵੀ ਹੋਣਗੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਉਹਨਾਂ ਦਾ ਸਹਿਯੋਗ ਤੁਹਾਨੂੰ ਕਿਸ ਤਰ੍ਹਾਂ ਦਾ ਮਿਲਿਆ?
ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਤੇ ਸਾਡੇ ਨਾਲ ਬਹੁਤ ਲੋਕ ਜੁੜ ਵੀ ਰਹੇ ਨੇ, ਤੁਸੀਂ ਦੇਖਦੇ ਜੋ ਆਮ ਸੋਸ਼ਲ ਮੀਡੀਆ ਤੇ।
ਸੋ ਇਹ ਸਨ ਗੁਰਦੀਪ ਸਿੰਘ ਰੰਧਾਵਾ ਦੇ ਧਰਮ ਪਤਨੀ ਸ਼੍ਰੀਮਤੀ Kulbir Kaur ਜੀ, ਜਿਨ੍ਹਾਂ ਨੇ ਦੱਸਿਆ ਕਿ ਇਹ ਇਲੈਕਸ਼ਨ ਜਿਹੜੀ ਆ ਕਿਸ ਤਰੀਕੇ ਦੇ ਨਾਲ ਇੱਕ ਮੁਹਿੰਮ ਬਣਾ ਕੇ ਘਰਾਂ ਘਰਾਂ ਦੇ ਵਿੱਚ ਜਾ ਕੇ ਲੜੀ ਜਾ ਰਹੀ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।